ਗੁਰਪੁਰਬ ਦੀ ਤਿਆਰੀ ਚੱਲ ਰਹੀ ਸੀ, ਸਾਰੇ ਬੱਚੇ ਤਨੋਂ ਮਨੋਂ ਸੇਵਾ ਕਰ ਰਹੇ ਸੀ ਤੇ ਲੰਗਰ ਦੀ ਸੇਵਾ ਦੇ ਨਾਲ ਨਾਲ ਸਭ ਆਪਣੀ ਸੇਵਾ ਨਿਭਾ ਰਹੇ ਸੀਗੇ। ਫਿਰ ਉਸ ਤੋਂ ਬਾਅਦ ਮਿੱਠੇ ਦੀ ਤਿਆਰੀ ਕੀਤੀ ਗਈ ਤੇ ਭੱਠੀਆਂ ਨੂੰ ਮਿੱਠਾ ਛਕਾਇਆ ਗਿਆ ਕਿ ਲੰਗਰ ਦੀ ਤਿਆਰੀ ਸ਼ੁਰੂ ਕੀਤੀ ਜਾਵੇ। ਤੇਲ ਤੇ ਮਿੱਠਾ ਪਾ ਕੇ ਭੱਠੀਆਂ ਤੇ ਲੰਗਰ ਦੀ ਤਿਆਰੀ ਲਈ ਭੱਠੀਆਂ ਨੂੰ ਤਿਆਰ ਕੀਤਾ ਗਿਆ ਤੇ ਸਭ ਜਾਣੇ ਬਹੁਤ ਖੁਸ਼ ਸੀ ਕਿ ਅੱਜ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਹੈ ਤੇ ਮੇਰੇ ਤੇ ਮੇਰੇ ਬੱਚਿਆਂ ਤੇ ਪਰਿਵਾਰ ਵੱਲੋਂ ਸਭ ਨੂੰ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਗੁਰੂ ਜੀ ਦਾ ਆਸਣ ਤਿਆਰ ਕੀਤਾ ਗਿਆ, ਫੁੱਲਾਂ ਦਾ ਹਾਰ ਚੜ੍ਹਾਇਆ ਗਿਆ ਤੇ ਅਗਰਬੱਤੀ ਕੀਤੀ ਗਈ। ਉਸ ਦੇ ਨਾਲ ਨਾਲ ਫੁੱਲਾਂ ਦੀ ਤਿਆਰੀ ਹੋ ਰਹੀ ਸੀ ਕਿ ਜਦੋਂ ਅਰਦਾਸ ਕੀਤੀ ਜਾਏਗੀ ਤੇ ਉਸ ਵੇਲੇ ਫੁੱਲਾਂ ਦੀ ਵਰਖਾ ਕਰਨੀ ਸਭ ਨੇ। ਜਦੋਂ ਜੈਕਾਰੇ ਛੱਡੇ ਜਾਣਗੇ ਤੇ ਫੁੱਲਾਂ ਦੀ ਵਰਖਾ ਕਰਾਂਗੇ। ਇਸ ਦੇ ਨਾਲ ਨਾਲ ਹਲਵਾਈ ਸਾਹਿਬ ਹੁਣੇ ਸਭ ਆਪੋ ਆਪਣਾ ਫਰਜ਼ ਨਿਭਾ ਰਹੇ ਸੀ, ਬੱਚੇ ਆਪਣਾ ਨਿਭਾ ਰਹੇ ਸੀ, ਹਲਵਾਈ ਹੁਣੇ ਆਪਣਾ ਨਿਭਾ ਰਹੇ ਸੀ। ਸਾਰੀ ਮਾਰਕੀਟ ਸੇਵਾ ਦੇ ਵਿੱਚ ਆਪਣਾ ਤਨੋਂ ਮਨੋਂ ਜੋ ਉਹਨਾਂ ਦਾ ਫਰਜ਼ ਸੀ ਅਦਾ ਕਰਦੇ ਪਏ ਸੀ ਤੇ ਜਲੇਬੀਆਂ ਨਿਕਲਣੀਆਂ ਸਟਾਰਟ ਹੋ ਗਈਆਂ ਸੀ। ਉਸ ਤੋਂ ਬਾਅਦ ਬਾਬਾ ਜੀ ਦੇ ਪ੍ਰਸ਼ਾਦ ਦੀ ਤਿਆਰੀ ਕੀਤੀ ਗਈ। ਪ੍ਰਸ਼ਾਦ ਬਣ ਕੇ ਬਾਬਾ ਜੀ ਦੇ ਆਸਣ ਤੇ ਪ੍ਰਸ਼ਾਦ ਨੂੰ ਲਿਆਂਦਾ ਗਿਆ। ਉਸ ਦੇ ਨਾਲ ਨਾਲ ਮਿੱਠਾ ਤਿਆਰ ਹੋ ਗਿਆ ਸੀ। ਫਿਰ ਉਸ ਨੂੰ ਵੀ ਬਾਬਾ ਜੀ ਅੱਗੇ ਭੋਗ ਲਈ ਅਸੀਂ ਮਿੱਠਾ ਤੇ ਦੁੱਧ ਲੈ ਕੇ ਆਏ ਤੇ ਜਲੇਬੀਆਂ, ਦੁੱਧ ਬਾਬਾ ਜੀ ਦੇ ਆਸਣ ਤੇ ਆ ਗਿਆ ਕਿ ਭੋਗ ਲੱਗ ਕੇ ਅਸੀਂ ਲੰਗਰ ਦੀ ਸ਼ੁਰੂਆਤ ਕਰ ਸਕੀਏ। ਸਭ ਹੁਣ ਬਾਬਾ ਜੀ ਦੀ ਵੇਟ ਕਰਦੇ ਪਏ ਸੀ ਕਿ ਆ ਜਾਣ ਤੇ ਫਿਰ ਉਸ ਤੋਂ ਬਾਅਦ ਅਰਦਾਸ ਹੋਣ ਤੋਂ ਬਾਅਦ ਫਿਰ ਉਸ ਤੋਂ ਬਾਅਦ ਲੰਗਰ ਦੀ ਸ਼ੁਰੂਆਤ ਕੀਤੀ ਜਾਏਗੀ। ਅਸੀਂ ਸਭ ਬਾਬਾ ਜੀ ਦੀ ਵੇਟ ਕਰ ਰਹੇ ਸੀ ਤੇ ਬਾਬਾ ਜੀ ਆਉਣ ਵਾਲੇ ਸੀਗੇ ਤੇ ਸਭ ਤਿਆਰੀ ਵਿੱਚ ਸੀਗੇ ਕਿ ਅਰਦਾਸ ਸ਼ੁਰੂ ਹੋ ਗਈ ਹੈ। ਅਰਦਾਸ ਤੋਂ ਬਾਅਦ, ਜੈਕਾਰੇ ਤੋਂ ਬਾਅਦ ਫੁੱਲਾਂ ਦੀ ਵਰਖਾ ਕੀਤੀ ਗਈ। ਸਭ ਨੇ ਫੁੱਲਾਂ ਦੀ ਵਰਖਾ ਕੀਤੀ, ਬੱਚਿਆਂ ਨੂੰ ਬਾਬਾ ਜੀ ਨੇ ਪਿਆਰ ਦਿੱਤਾ, ਉਹਨਾਂ ਨੂੰ ਅਸੀਸਾਂ ਦਿੱਤੀਆਂ ਕਿ ਬਾਬਾ ਜੀ ਉਹਨਾਂ ਨੂੰ ਚੜ੍ਹਦੀਆਂ ਕਲਾ ਦੇਣ, ਹਿੰਮਤਾਂ ਦੇਣ, ਆਪਣੇ ਚਰਨਾਂ ਨਾਲ ਲਾਉਣ ਕਿ ਇਸੇ ਤਰ੍ਹਾਂ ਤਨੋਂ ਮਨੋਂ ਗੁਰੂ ਘਰ ਦੀ ਸੇਵਾ ਕਰਦੇ ਰਹਿਣ। ਤੇ ਬਾਬਾ ਜੀ ਨੇ ਸਭ ਬੱਚਿਆਂ ਨੂੰ ਪਿਆਰ ਦਿੱਤਾ, ਅਸੀਸਾਂ ਦਿੱਤੀਆਂ, ਆਸ਼ੀਰਵਾਦ ਦਿੱਤਾ। ਉਸ ਤੋਂ ਬਾਅਦ ਬੱਚਿਆਂ ਨੇ ਸਰੋਪੇ ਲੈ ਕੇ ਬਾਬਾ ਜੀ ਦਾ ਆਸ਼ੀਰਵਾਦ ਲੈ ਕੇ ਪ੍ਰਸ਼ਾਦ ਛਕ ਕੇ ਉਸ ਤੋਂ ਬਾਅਦ ਹਲਵਾਈ ਭਾਜੀ ਹੁਣਾਂ ਨੂੰ ਵੀ ਸਨਮਾਨਿਤ ਕੀਤਾ ਗਿਆ ਕਿ ਉਹ ਵੀ ਆਪਣਾ ਬਹੁਤ ਫਰਜ਼ ਨਿਭਾ ਰਹੇ ਸੀ। ਸਾਰਿਆਂ ਨੂੰ ਸਰੋਪੇ ਦਿੱਤੇ ਗਏ, ਨਾਲ ਬਾਬਾ ਜੀ ਦੇ ਜੈਕਾਰੇ ਛੱਡੇ ਗਏ ਕਿ ਸਭ ਬਹੁਤ ਤਨੋਂ ਮਨੋਂ ਸੇਵਾ ਨਿਭਾ ਰਹੇ ਸੀ। ਜੈਕਾਰੇ ਛੱਡਦੇ ਬਾਬਾ ਜੀ ਦੇ ਚਰਨਾਂ ਦੇ ਬਹੁਤ ਖੁਸ਼ੀ ਖੁਸ਼ੀ ਹੁਲਾਰੇ ਦਿੱਤੇ, ਸੇਵਾ ਕਰਦੇ ਸਭ ਨੂੰ ਸਰੋਪੇ ਪਾ ਕੇ ਤੇ ਬੱਚਿਆਂ ਨੇ ਲੰਗਰ ਦੀ ਸ਼ੁਰੂਆਤ ਕੀਤੀ ਤੇ ਜਲੇਬੀਆਂ ਤੇ ਦੁੱਧ ਦੀ ਲੰਗਰ ਦੀ ਜੋ ਸ਼ੁਰੂਆਤ ਸ਼ੁਰੂ ਹੋ ਗਈ ਸੀ ਤੇ ਬੱਚਿਆਂ ਨੇ ਫਟਾਫਟ ਭੱਜ ਦੌੜ ਨੱਠ ਕੇ ਆਪਣੀ ਸੇਵਾ ਸ਼ੁਰੂ ਕੀਤੀ ਤੇ ਲੰਗਰ ਦਾ ਲੰਗਰ ਸਵਾਦ ਕੀਤਾ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਤੁਸੀਂ ਦੇਖ ਸਕਦੇ ਹੋ ਬੱਚੇ ਕਿਸ ਤਰ੍ਹਾਂ ਤਨੋਂ ਮਨੋਂ ਸੇਵਾ ਕਰ ਰਹੇ ਆ। ਤੇ ਇਹ ਲੰਗਰ ਅਸੀਂ ਰਾਮ ਤੀਰਥ ਰੋਡ, ਕਾਲਿਆਂ ਵਾਲੇ ਮੋੜ, ਨੀਅਰ ਰਾਧਾ ਸੁਆਮੀ ਡੇਰਾ, ਸ਼ਿਵਾ ਮਾਰਕੀਟ ਦੇ ਬਾਹਰ ਲਗਾਇਆ ਸੀ, ਜਿੱਥੇ ਆਪਣੀਆਂ ਸ਼ੌਪ ਨੇ, ਜਿੱਥੇ ਆਪਣੀ ਬੁਟੀਕ ਤੇ ਸਲੂਨ। ਬਾਬਾ ਜੀ ਦੀ ਕਿਰਪਾ ਸਦਕਾ ਇਸੇ ਤਰ੍ਹਾਂ ਲੰਗਰ ਲੱਗਦੇ ਰਹਿਣ, ਬੱਚੇ ਸੇਵਾ ਕਰਦੇ ਰਹਿਣ ਤੇ ਬਾਬਾ ਜੀ ਆਪਣੀ ਸੇਵਾ ਕਰਵਾਉਂਦੇ ਰਹਿਣ। ਅਸੀਂ ਬਹੁਤ ਖੁਸ਼ ਹਾਂ ਕਿ ਬਾਬਾ ਜੀ ਨੇ ਆਪਣੀ ਕਿਰਪਾ ਨਾਲ ਸਾਨੂੰ ਇਸ ਯੋਗ ਕੀਤਾ ਕਿ ਅਸੀਂ ਸੰਗਤਾਂ ਦੇ ਦਰਸ਼ਨ ਕਰ ਸਕੀਏ ਤੇ ਰਲ ਮਿਲ ਕੇ ਸੇਵਾ ਨਿਭਾ ਸਕੀਏ। ਤੇ ਮੇਰੇ ਤੇ ਮੇਰੇ ਪਰਿਵਾਰ ਤੇ ਬੱਚਿਆਂ ਵੱਲੋਂ ਤੁਹਾਨੂੰ ਸਭ ਨੂੰ ਦੁਬਾਰਾ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ।
ਕੋਈ ਨਹੀਂ, ਕੋਈ ਨਹੀਂ, ਖਿਲਾਰ ਦਿੰਦੇ ਆ। ਜੋ ਗੱਡੀਆਂ ਕਢਾਓ ਓਏ। ਲੈ ਜਾ ਗੱਡੀਆਂ।
ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ। ਇਸ ਤਰ੍ਹਾਂ ਲੰਗਰ ਦੀ ਸੇਵਾ ਚੱਲਦੀ ਪਈ ਸੀ। ਸਭ ਨਾਲ ਨਾਲ ਵਾਰੋ ਵਾਰੀ ਲੰਗਰ ਦੀ ਡਿਊਟੀ ਨਿਭਾ ਰਹੇ ਸੀ ਤੇ ਨਾਲ ਨਾਲ ਸਭ ਰੈਸਟ ਵੀ ਕਰ ਰਹੇ ਸੀ। ਤੇ ਸਭ ਬੱਚੇ ਵਿੱਚ ਵੀ ਸੇਵਾ ਨਿਭਾ ਕੇ ਤੇ ਫਿਰ ਅਸੀਂ ਵੀ ਕਿਹਾ ਹੁਣ ਸਾਨੂੰ ਵੀ ਸੇਵਾ ਦਾ ਮੌਕਾ ਦਿੱਤਾ ਜਾਵੇ। ਸਭ ਨੇ ਰਲ ਕੇ ਸੇਵਾ ਕੀਤੀ ਤੇ ਅਸੀਂ ਵੀ ਸੇਵਾ ਕੀਤੀ। ਸ਼ੁਕਰ ਹੈ ਉਸ ਪਰਮਾਤਮਾ ਦਾ ਕਿ ਸਾਨੂੰ ਇਹ ਸਭ ਮਿਲਿਆ, ਇਸ ਯੋਗ ਹੋਏ ਕਿ ਅਸੀਂ ਸਭ ਰਲ ਕੇ ਬਾਬਾ ਜੀ ਦੀਆਂ ਖੁਸ਼ੀਆਂ ਮਨਾ ਸਕੀਏ, ਉਹਨਾਂ ਦੇ ਜਨਮ ਦਿਨ ਵਿੱਚ ਹਾਜ਼ਰੀਆਂ ਭਰ ਸਕੀਏ। ਧੰਨ ਧੰਨ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਦੀ ਕਿਰਪਾ ਸਦਕਾ ਇਹ ਸਭ ਹੋ ਰਿਹਾ ਹੈ। ਬਸ ਬਾਬਾ ਜੀ ਆਪਣੀ ਕਿਰਪਾ ਆਪਣੇ ਬੱਚਿਆਂ 'ਤੇ ਇਸੇ ਤਰ੍ਹਾਂ ਬਣਾਈ ਰੱਖਣ ਔਰ ਆਪਣਾ ਨਾਮ ਧਨ ਦੇਈ ਰੱਖਣ। ਫਿਰ ਬੱਚਿਆਂ ਨੇ ਜੈਕਾਰੇ ਲਾਏ।
ਜੈਕਾਰਾ ਲਾਵੇ ਗੁਰੂ ਨਾਨਕ ਦੇਵ ਜੀ ਦਾ, ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਚਰਨ ਭਾਵੇ, ਨਿਹਾਲ ਹੋ ਜਾਵੇ ਕਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਉਸ ਤੋਂ ਬਾਅਦ ਅਸੀਂ ਮੋਮਬੱਤੀਆਂ ਜਗਾਈਆਂ ਕਿ ਬਾਬਾ ਜੀ ਦਾ ਅੱਜ ਗੁਰਪੁਰਬ ਹੈ ਅਤੇ ਹਰ ਪਾਸੇ ਰੋਸ਼ਨੀ ਹੀ ਰੋਸ਼ਨੀ ਚਾਹੀਦੀ ਹੈ। ਦੋਨਾਂ ਪਾਸੇ ਸਲੂਨ ਅਤੇ ਬੁਟੀਕ ਦੇ ਬਾਹਰ ਮੋਮਬੱਤੀਆਂ ਜਗਾਈਆਂ ਗਈਆਂ। ਬਹੁਤ ਖੁਸ਼ੀਆਂ ਨਾਲ ਬੱਚੇ ਬਹੁਤ ਖੁਸ਼ ਸੀ ਕਿ ਅੱਜ ਬਾਬਾ ਜੀ ਦਾ ਗੁਰਪੁਰਬ ਹੈ ਔਰ ਸਾਰੇ ਬੱਚੇ ਰਲ ਮਿਲ ਕੇ ਮੋਮਬੱਤੀਆਂ ਜਗਾ ਰਹੇ ਸੀ ਔਰ ਬਾਬਾ ਜੀ ਦਾ ਜਨਮ ਦਿਨ ਮਨਾ ਰਹੇ ਸੀ।
ਮੇਰੀ ਚੇਅਰ ਦੇ ਉੱਤੇ ਵਾਲੀ।
ਇਸ ਤਰ੍ਹਾਂ ਸਭ ਨੇ ਮਿਲ ਕੇ ਗੁਰਪੁਰਬ ਨੂੰ ਬਹੁਤ ਖੁਸ਼ੀ ਨਾਲ ਔਰ ਸੇਵਾ ਕਰਦਿਆਂ ਨਿਭਾਇਆ। ਉਸ ਤੋਂ ਬਾਅਦ ਬੱਚੇ ਕਹਿੰਦੇ ਸੀ ਬਾਬਾ ਜੀ ਦਾ ਗੁਰਪੁਰਬ ਹੈ ਅਤੇ ਅੱਜ ਅਸੀਂ ਪਟਾਕੇ ਚਲਾਉਣੇ ਆ, ਅਤੇ ਫਿਰ ਬਾਬਾ ਜੀ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਚਲਾਏ ਗਏ ਪਟਾਕੇ। ਅਤੇ ਤੁਸੀਂ ਦੇਖ ਸਕਦੇ ਹੋ, ਇੱਕ ਵਾਰ ਤੋਂ ਫਿਰ ਮੇਰੇ ਅਤੇ ਮੇਰੇ ਪਰਿਵਾਰ ਅਤੇ ਬੱਚਿਆਂ ਵੱਲੋਂ ਬਾਬਾ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ।
ਬਸ, ਓਕੇ, ਡਨ।